ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ ਸੱਚਮੇਲ news punjab, ਮੈਂ ਵਿੱਕੀ ਵਿਰਕ। ਅੱਜ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰ ਰਿਹਾ। ਇਹ ਵੀਡੀਓ ਹੈਗੀ ਸੂਲਰ ਗਰਾੜ ਦੀ। ਸੂਲਰ ਗਰਾੜ ਆਪਣਾ ਪਿੰਡ ਹੈਗਾ ਪਾਤੜਾਂ ਤੋਂ ਅੱਗੇ, ਤੇ ਉੱਥੇ ਦੀ ਇਹ ਵੀਡੀਓ ਹੈਗੀ ਹੈ। ਦੇਖੋ ਚੋਰ ਕਿੱਦਾਂ ਇੱਕ ਦੁਕਾਨ ਦੇ ਅੰਦਰ ਐਂਟਰ ਹੁੰਦੇ ਨੇ ਔਰ ਰਾਤ ਦਾ ਟਾਈਮ ਸੀ। ਇਹਨਾਂ ਨੇ ਤੇਰਾਂ ਤਰੀਕ ਦੀ ਇਹ ਗੱਲ ਹੈਗੀ, ਤੇਰਾਂ ਤਰੀਕ ਉਹਨਾਂ ਨੇ ਚੋਰੀ ਕੀਤੀ। ਕੱਪੜੇ ਦੀ ਦੁਕਾਨ ਸੀ, ਰੈਡੀਮੇਡ ਕੱਪੜੇ ਦੀ ਦੁਕਾਨ ਸੀ। ਇਹਨਾਂ ਨੇ ਉੱਥੋਂ ਕੋਈ ਟੀ-ਸ਼ਰਟ, ਜੀਨਸ ਵਗੈਰਾ ਕੁਛ ਨਹੀਂ ਛੱਡਿਆ ਹੈਗਾ। ਜੋ ਵੀ ਕੁਛ ਦੁਕਾਨ ਦੇ ਵਿੱਚ ਸੀ, ਉਹਨਾਂ ਨੇ ਸਾਰਾ ਕੁਛ ਲੁੱਟ ਲਿਆ। ਔਰ ਇਹ ਮੁੰਡੇ ਵੀ ਦੇਖ ਲਓ, ਹੌਲੀ ਹੌਲੀ ਉਮਰ ਦੇ ਦੋ ਮੁੰਡੇ ਲੱਗਦੇ। ਇੱਕ ਮੁੰਡੇ ਦਾ ਤਾਂ ਚਿਹਰਾ ਸਾਫ਼ ਨੰਗਾ ਦਿਖਦਾ ਹੈ ਔਰ ਇੱਕ ਨੇ ਕਵਰ ਕੀਤਾ ਹੋਇਆ। ਇੱਥੋਂ ਤੱਕ ਕਿ ਇਹਨਾਂ ਨੇ ਦੁਕਾਨ ਦੇ ਅੰਦਰ ਇੱਕ ਲੱਗੀ ਹੋਈ ਐਲ ਈ ਡੀ ਉਹ ਵੀ ਨਹੀਂ ਛੱਡੀ, ਉਹ ਵੀ ਪੱਟ ਕੇ ਲੈ ਗਏ। ਔਰ ਜਿਹੜੇ ਗੱਲੇ ਦਰਾਜ ਬਣੇ ਸੀ, ਗੱਲੇ ਸੀ, ਉਹਨਾਂ ਨੂੰ ਵੀ ਇਹਨਾਂ ਨੇ ਤੋੜ ਕੇ ਚੰਗੀ ਤਰ੍ਹਾਂ ਵਿੱਚੋਂ ਸਾਰਾ ਸਫਾਇਆ ਕੀਤਾ ਇਹਨਾਂ ਨੇ। ਔਰ ਇਹ ਵੀਡੀਓ ਗਰੁੱਪ ਦੇ ਵਿੱਚ ਆਈ ਸੀ ਮੇਰੇ ਕੋਲ, ਅਤੇ ਮੈਂ ਸੋਚਿਆ ਇਹਨੂੰ ਸ਼ੇਅਰ ਕੀਤਾ ਜਾਵੇ ਤਾਂ ਜੋ ਕਿਸੇ ਹੋਰ ਦੁਕਾਨਦਾਰ ਵੀਰ ਦਾ ਵੀ ਭਲਾ ਹੋ ਸਕੇ, ਕਿਉਂਕਿ ਅੱਜ ਇਹ ਬਚਦੇ ਨੇ ਤਾਂ ਇਹਨਾਂ ਦਾ ਫਿਰ ਕਿਸੇ ਨਾ ਕਿਸੇ ਦੁਕਾਨ 'ਤੇ ਜਾਣਗੇ ਔਰ ਕਿਸੇ ਦਾ ਤਾਲਾ ਵੱਢਣਗੇ ਔਰ ਕਿਸੇ ਦੀ ਮਿਹਨਤ ਦੀ ਕਮਾਈ ਨੂੰ ਇੱਕ ਸੈਕਿੰਡ ਦੇ ਵਿੱਚ ਇਹ ਤਹਿਸ ਨਹਿਸ ਕਰਕੇ ਜਾਂਦੇ ਨੇ। ਕੋਈ ਪਤਾ ਨਹੀਂ ਕਿੱਦਾਂ ਦੁਕਾਨ ਆਪਣੀ ਕਰਦਾ ਹੈ ਨਾ, ਕੋਈ ਪੈਸੇ ਫੜ ਕੇ ਕਿਸੇ ਤਰੀਕੇ ਨਾਲ ਇੱਕ ਵਾਰੀ ਅਗਲਾ ਦੁਕਾਨ ਆਪਣਾ ਰੁਜ਼ਗਾਰ ਤੋਰਦਾ, ਪਰ ਇਹਨਾਂ ਚੋਰਾਂ ਨੇ ਐਡੇ ਹੌਸਲੇ ਬੁਲੰਦ ਹੋਏ ਨੇ ਇਹਨਾਂ ਦੇ ਵੀ ਇੱਕ ਰਾਤ ਦੇ ਵਿੱਚ ਹੀ ਜ਼ੀਰੋ ਕਰਕੇ ਰੱਖ ਜਾਂਦੇ ਨੇ। ਬਾਕੀ ਤੁਸੀਂ ਇਸ ਵੀਡੀਓ ਦੇ ਵਿੱਚ ਇਹਦਾ ਮੁੰਡੇ ਦਾ ਜਿਹੜਾ ਚਿਹਰਾ ਹੈ ਬਹੁਤ ਸਾਫ਼ ਦਿਖਦਾ ਇੱਕ ਤਾਂ, ਇਹਨੂੰ ਪਛਾਣੋ, ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰੋ ਤਾਂ ਜੋ ਇਹ ਫੜੇ ਜਾਣ ਮੁੰਡੇ। ਨੁਕਸਾਨ ਦੇਖੋ ਦੁਕਾਨਦਾਰ ਦਾ ਹੋਇਆ, ਜੇ ਅੱਜ ਇਹ ਨਹੀਂ ਫੜੇ ਜਾਂਦੇ ਤਾਂ ਕਿਸੇ ਹੋਰ ਦੁਕਾਨ ਦਾ ਹੋਊਗਾ। ਦਿਨ ਬ ਦਿਨ ਇਹ ਕੰਮ ਤਾਂ ਚੱਲਦਾ ਹੀ ਪਿਆ, ਲਗਾਤਾਰ ਚੋਰੀਆਂ ਦਾ ਸਿਲਸਿਲੇ ਵੱਧਦੇ ਰਹੇ ਨੇ। ਬਾਕੀ ਤੁਸੀਂ ਇੱਕ ਵਾਰ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ, ਹਰੇਕ ਦੇ ਕੋਲ ਜਾਏ। ਇੱਕ ਮੁੰਡੇ ਦਾ ਸਾਫ਼ ਚਿਹਰਾ, ਉਹ ਜ਼ਰੂਰ ਕਿਸੇ ਨਾ ਕਿਸੇ ਦੇ ਪਛਾਣ ਦੇ ਵਿੱਚ ਆਏ। ਦੁਕਾਨਦਾਰ ਵੀਰ ਦਾ ਮੈਂ ਨੰਬਰ ਨੀਚੇ ਕਮੈਂਟ ਦੇ ਵਿੱਚ ਮੈਂਸ਼ਨ ਵੀ ਕਰ ਰਿਹਾ। ਬਾਕੀ ਤੁਸੀਂ ਇਸੇ ਤਰ੍ਹਾਂ ਜੁੜੇ ਰਹੋ, ਦੇਖਦੇ ਰਹੋ ਸੱਚਮੇਲ ਪੰਜਾਬ। ਮੈਂ ਵਿੱਕੀ ਵਿਰਕ, ਧੰਨਵਾਦ, ਸਤਿ ਸ਼੍ਰੀ ਅਕਾਲ।
ਕਰ ਦੋ ਤੇਜ਼।